ਅੱਛਾ।
ਸਾਡਾ ਸਰਪੰਚ ਬਣੂ ਜੀ ਗਾਹਾਂ ਨੂੰ।
50 ਵੋਟਾਂ ਹੋਣਗੀਆਂ
ਛੋਟੇ ਕਿਵੇਂ ਆਏ ਇੱਥੇ?
ਇੱਥੇ ਬੈਠੇ ਜੀ।
ਬਣ ਜੀ, ਇਹਨੂੰ ਪਤਾ ਹੀ ਨਾ ਪੁੱਛੋ ਜੀ, ਜਿਹੜੇ ਪਾਰਟੀਆਂ ਬਣਦੇ ਸਰਪੰਚ ਜੀ।
ਪਾਰਟੀ ਤੌਰ ਤੇ ਬਣਾਈ।
ਨਹੀਂ ਨਹੀਂ।
ਇੱਕ ਬੰਦਾ ਕੁੱਟਿਆ ਜਿਹਦੇ ਘਰੇ ਕੁੱਟਣ ਲੱਗ ਗਈ ਰਾਤ ਨੂੰ।
ਭਈਏ।
ਜ਼ਿਮੀਂਦਾਰ ਪਰਿਵਾਰ ਨੂੰ ਦੋ ਘਰਾਂ ਦੇ ਕੁੱਟ ਪੈ ਗਈ ਜੀ।
ਭਈਆ।
ਜਿਹੜੇ ਬੰਦੇ ਨੇ ਬਹਿ ਕੇ ਕਹਿੰਦੇ ਸੀ ਮਤਾ ਪਾਉਣੇ ਆ ਵੀ ਉਹਦੇ ਖਿਲਾਫ ਮਤਾ, ਜਿਹੜੇ ਬੰਦੇ ਕਹਿੰਦੇ ਸੀਗੇ ਜੀ ਵੀ ਇਹਦੇ ਖਿਲਾਫ ਮਤਾ ਪਾਓ, ਇਹਨਾਂ ਨੂੰ ਕਿਸੇ ਨੇ ਕੰਮ ਤੇ ਰੱਖਣਾ ਹੈਗਾ, ਸਭ ਤੋਂ ਪਹਿਲਾਂ ਉਹ ਬੰਦੇ ਨੇ ਕੰਮ ਤੇ ਰੱਖ ਲਿਆ ਵੀ ਭਈਆ। ਇਹ ਪਿੰਡ ਦੀ ਗੱਲ ਆ, ਪਿੰਡ ਦੇ ਦੋ ਬੰਦੇ ਜ਼ਿਮੀਂਦਾਰ ਪਰਿਵਾਰ।
ਉਰੇ ਕੁੱਟਣ ਲੱਗ ਗਏ ਸੀ ਜੀ ਇਕੱਠੇ ਹੋ ਕੇ।
ਫੇਰ ਕੁੱਟਣ ਲੱਗ ਗਏ ਸੀਗੇ।
ਮੈਂ ਖੋਟ ਇਹਨਾਂ ਦਾ।
ਨਹੀਂ ਨਹੀਂ, ਭਈਏ ਤੁਹਾਨੂੰ ਪਿੰਡ ਵਾਲੇ ਨੂੰ ਕੁੱਟਣ ਵਾਲੇ?
ਹਾਂਜੀ, ਉਰੇ ਮੌਜੂਦੇ ਨੂੰ ਜਿਹੜੇ ਵਸਨੀਕ ਨੇ ਉਹਨਾਂ ਨੂੰ ਕੁੱਟਣ ਵਾਗੇ ਖੋਟ ਨੇ ਉਹਨਾਂ ਦਾ। ਗਾਂ ਦਾ ਸਰਪੰਚ ਬਣੂ ਜੀ ਇਹਨਾਂ ਦਾ।
ਜੇ ਕੋਈ ਬੋਲਦਾ ਹੀ ਫਿਰ ਉਸ ਨੂੰ ਕਹਿੰਦੇ ਵੀ ਕਿਉਂ ਭਈਆਂ ਨੂੰ ਗਰੀਬਾਂ ਨੂੰ ਉਹ ਕਰਦੇ ਹੋ ਜੀ।
ਹਾਂ।
ਲੈ। ਫਿਰ ਸਰਚ ਕਰਨਾ ਕਰੋ, ਛਿੱਤਰ ਖਾਈ ਜਾਓ।
ਇਹੀ ਹਾਲ ਹੈ ਜੀ।
ਹੈਂ? ਇਹ ਤੁਹਾਡੇ ਕੱਲੇ ਪਿੰਡ ਦੀ ਕਹਾਣੀ ਨਹੀਂ। ਆ ਮਰਾਗ ਤੇ ਮੇਰੀ ਵੀਡੀਓ ਦੇਖਣੀ, ਸੂਏ ਤੇ ਭਈਏ ਬੈਠੇ ਸੀ। ਵਿੱਚ ਹੀ ਗੋਹਾ ਗਾ, ਵਿੱਚ ਹੀ ਗੰਦ ਗੁੰਦ ਪਾਈ ਗਏ। ਕਿਸੇ ਮੁੰਡੇ ਨੇ ਕਿਹਾ ਵੀ ਯਾਰ ਪਾਣੀ ਪੀਂਦੇ ਆ ਸੂਏ ਦਾ। ਇੰਨੀ ਗੱਲ ਕਹਿਣ ਤੇ ਬਾਹਰ ਲੈ ਕੇ ਰਾਤ ਨੂੰ ਉਹਦੇ ਘਰੇ ਵੜ ਗਏ।
ਇਹੀ ਕੰਮ ਹੋ ਰਿਹਾ ਜੀ।
ਅਸੀਂ ਪਿੰਡ ਵਾਲੇ ਭਈਏ ਦੇ ਬੰਦੇ ਆ ਗਏ, ਉਸੇ ਪਿੰਡ ਦੇ ਬੰਦਿਆਂ ਨੇ ਭਈਏ ਆਪਣੇ ਘਰੇ ਬਿਠਾ ਲਏ। ਉਲਟ ਸਾਨੂੰ ਕਹਿਣ ਲੱਗੇ ਪਰਦੇਸੀ ਆ, ਗਰੀਬ ਆ, ਮਜ਼ਦੂਰ ਆ। ਤੁਸੀਂ ਲੁਧਿਆਣੇ ਮਾੜਾ ਭਈਏ ਨੂੰ ਬੋਲ ਕੇ ਦਿਖਾਓ ਜਾ ਕੇ, ਜੇ ਨਾ ਮਿੰਟ ਸਿਰ ਪਾੜ ਦੇਣ।
ਉਹੀ ਕੰਮ ਹੋ ਰਿਹਾ ਜੀ, ਸਾਰੇ ਬਾਹਰ ਭਾਗੇ ਮੁੰਡੇ, ਨੌਜਵਾਨ ਤਾਂ ਕੋਈ ਰਿਹਾ ਨਹੀਂ। ਇਹ ਤਾਂ ਕਹਿੰਦੇ ਧੱਕੇ ਨਾਲ ਘੁਸਾਂਗੇ ਕੋਠੇ ਤੁਹਾਡੇ ਤੇ, ਪਾਲੋ ਕਿੰਨੇ ਪਾਉਣਾ ਲੈ। ਇਹ ਤਾਂ ਐਂ ਕਹਿੰਦੇ ਨੇ ਮੂਹਰੋਂ।
ਇਹਦਾ ਬਈ ਠਹਿਰ ਜਾਓ, ਸ਼ਰੇਆਮ ਸਾਡੀਆਂ ਧੀਆਂ ਭੈਣਾਂ ਦੀਆਂ ਬਾਹਾਂ ਫੜਨਗੇ ਆ ਕੇ।
ਜਮਾ ਜੀ, ਕੋਈ ਝੂਠ ਨਹੀਂ ਇਹ ਗੱਲ। ਜੋ ਕੋਈ ਨੌਜਵਾਨ ਉਰੇ ਇਹੀ ਨਾ ਜੀ, ਆਪੀ ਧੱਕਾ ਕਰਨਗੇ ਜੀ।
ਪਰ ਹੱਦ ਆ ਯਾਰ, ਜੇ 50 ਵੋਟਾਂ ਵਾਲੇ ਅੱਜ ਬੰਦੇ ਅੱਜ ਤੁਹਾਡੇ 400-500 ਵੋਟ ਨੂੰ ਢਾਹ ਕੇ ਤੰਗ ਕਰਦੇ ਆ, 650 ਬੰਦੇ ਨੂੰ ਤੰਗ ਕਰਦੇ ਆ।
ਇਹ ਵਿੱਚ ਹੀ ਵੋਟਾਂ ਦੇ ਜਿਹੜੇ ਲਾਲਚ ਦੇ ਮਾਰੇ ਜੀ ਵੋਟਾਂ ਇਹ ਗੋਹਰ ਬੀਜਦੇ ਆ।
ਉਦੋਂ ਕਰੀਆਂ ਜੀ, ਉਦੋਂ ਹੱਲ ਕਰੀਆਂ। ਕਾਰਡ ਬਣਾ ਤੇ ਜੀ।
ਜਿਹੜੇ ਦੇਖੋ, ਕਿਸੇ ਸਰਪੰਚ ਨੇ, ਕਿਸੇ ਮੈਂਬਰ ਨੇ 5 ਸਾਲ ਮੈਂਬਰੀ ਸਰਪੰਚੀ ਕਰਨੀ ਹੈ।
ਮੈਂ ਕਰੀ ਆ ਸਰਪੰਚੀ।
5 ਸਾਲ ਦੀ ਖਾਤਰ ਆਪਾਂ ਜੇ ਆਪਾਂ ਕੰਡੇ ਕਿੰਨੇ ਚਿਰ ਲਈ ਬੀਜ ਦਾਂਗੇ?
ਜ਼ਿੰਦਗੀ ਬਾਬਾ ਜੀ।
ਹੈਂ?
ਇੱਥੇ ਮਤਾ ਪਾ
ਦੋ ਪਲਾਨ ਹੋ ਗਏ ਜੀ, ਪਹਿਲਾਂ ਨਹੀਂ ਸੀ, ਦੋ ਪਲਾਨ ਸੀ ਬਣੀਆਂ ਸਾਰੀਆਂ।
ਕੋਈ ਹੱਕ
ਜਿਹੜੇ ਬੰਦੇ ਤਗੜੇ ਸੀ ਉਹ ਕਹਿੰਦੇ ਕੁਛ ਨਹੀਂ ਹੁੰਦਾ ਯਾਰ, ਰਹਿਣ ਤੋਂ।
ਜਿਨ੍ਹਾਂ ਨਾਲ ਰਲਦੇ ਨੇ ਜੀ ਹੁਣ।
ਨਹੀਂ, ਤੁਹਾਡੇ ਨੇੜੇ ਇੱਥੇ ਕੋਈ ਫੈਕਟਰੀ ਆ, ਕਾਰਖਾਨਾ ਕੀ ਹੈ?
ਮੈਂ ਰਿਹਾ
ਕੁਛ ਵੀ ਨਹੀਂ ਜੀ।
ਸ਼ਰੀਕੇ ਇਕੱਠਾ ਕਰਿਆ ਜੀ ਉਹਨਾਂ ਨੇ, ਸ਼ਰੀਕੇ ਇਕੱਠਾ ਕਰਿਆ ਹੋਇਆ ਉਹਦਾ, ਕੁਛ ਵੀ ਲਈ ਆਉਂਦੇ ਆ ਸਾਰੇ ਇਕੱਠੇ ਕਰਕੇ।
ਹਾਂ, ਇਹ ਤਾਂ ਨਹੀਂ ਇੱਕ ਬੰਦਾ ਜਾਂਦਾ।
ਇਹ ਤਾਂ ਇੱਕ ਆਉਂਦਾ ਜੀ, ਉਹ ਪੁੱਛ ਕੇ ਦੇਖ ਲਓ ਸਾਰੇ ਇੱਕ
ਵੀ ਨਾ ਚਾੜ ਲੈਂਦਾ।
ਪੂਰੀ ਆਪ ਜੀ ਵਿਆਹੀ ਜਾਂਦੇ ਨੇ, ਆਪ ਜੀ ਵਿਆਹੀ ਜਾਂਦੇ ਨੇ।
ਇੱਥੇ ਹੀ।
ਉੱਥੋਂ ਬਰਾਤ ਇੱਥੇ ਆ ਗਈ, ਇੱਥੋਂ ਬਰਾਤ ਉੱਥੇ ਵਗ ਗਈ।
ਪਿੰਡ ਦੀ ਚੱਲਦਾ ਹੀ ਕੰਮ।
ਅਰੇ ਭਈਆਂ ਦੀ ਬਰਾਤ ਪਿੰਡ ਚੋਂ ਹੀ ਆ
ਪਿੰਡ 'ਚ ਹੀ ਆਈ ਜਾਂਦੀ ਜੀ।
ਪਿੰਡ ਦੀ ਫਿਰਨੀ ਉੱਤੋਂ ਦੀ
ਆ ਸਾਡੇ ਪਿੰਡ ਦੇ ਨੂੰ ਆਏ ਵੀ ਗੱਡੀ ਦਾ ਖਰਚਾ ਬਣੇਗਾ, ਦੂਰ ਦੀ ਘੁਮਾ ਕੇ ਉਰੇ ਲਿਆ।
ਗੱਡੀ ਉੱਤੋਂ ਦੀ।
ਇਹਨਾਂ ਪਰ ਆਏ ਦਾ ਜੀ।
ਇੱਕ ਬਾਈ ਆਇਆ ਸੀ ਜੀ, 90 ਇੱਕ ਬਾਈ ਆਇਆ ਸੀ ਇਹਦੇ 40 ਸਾਲ ਪਹਿਲਾਂ, ਕਹਾ ਰਿਸ਼ਤੇਦਾਰਾਂ ਦੇ ਰਿਸ਼ਤੇਦਾਰ, ਰਿਸ਼ਤੇਦਾਰਾਂ ਦੇ 50 ਵੋਟਾਂ ਹੋ ਗਈਆਂ ਜੀ ਇੱਕ ਭਈਏ ਨਾਲ।
ਇੱਕ ਭਈਆ
ਪਕੌੜੇ ਤਾਂ ਫਿਰ ਜਾਣ ਨਹੀਂ ਪੈਂਦੇ ਜਦੋਂ ਸੱਦੇ ਆ ਪਾ ਕੇ।
ਪਿੱਛੇ ਜੀ ਭਈਆਂ ਦਾ ਵਿਆਹ ਸੀ, ਸਾਰੇ ਪਿੰਡ ਨੂੰ ਕਾਰਡ ਦਿੱਤੇ, ਸਾਰਾ ਪਿੰਡ ਗਿਆ ਸੀ ਉਹਨਾਂ ਦੇ। ਜੇ ਨਹੀਂ ਗਿਆ ਤਾਂ ਪੁੱਛ ਕੇ ਦੇਖ ਲਿਓ।
ਅੱਛਾ।
ਹਾਂਜੀ, ਕੱਲੇ ਕੱਲਾ ਆਪ ਸਾਰੇ ਸਾਰੇ ਜਿੰਨੇ ਦਾ ਕਦੇ ਕੋਈ ਬੰਦਾ ਤਕੜਾ ਕਰਕੇ ਦੇ।
ਗਏ ਵੀ ਕਰੇ
ਸਲਾਮੀ ਤਾਂ ਫਿਰ ਦੇਣਗੇ ਜੀ, ਫਿਰ ਜਦੋਂ ਸੱਦੇ ਨੇ, ਜਦੋਂ ਆਉਂਦੇ ਕੰਮ ਧੰਦੇ ਆਉਂਦੇ ਨੇ ਫਿਰ।
ਐ ਤਾਂ ਨਹੀਂ ਖਾ ਕੇ ਮੁੜ।
ਜਾਣਾ ਤਾਂ ਪੈਂਦਾ ਜੀ ਜਦੋਂ ਫਿਰ ਆਪਦੇ ਕੰਮ ਧੰਦੇ ਆਉਂਦੇ ਨੇ ਜੀ ਫਿਰ।
ਬਾਈ ਗਿਆ ਲਾਜ਼ਮੀ ਤੂੰ।
ਮੈਂ ਵੀ ਗਿਆ ਜੀ, ਜੋ ਮੈਂ ਮੁੱਕਰਦਾ ਥੋੜੀ ਜੀ।
ਸਾਰਾ ਪਿੰਡ ਹੀ ਗਿਆ, ਕੀ ਤਾਂ ਜਾਂਦੇ ਜੀ ਰਹੇ ਨਹੀਂ।
ਜਣੇ ਆਏ ਨਾ ਜੀ, ਜਿਹੜੇ ਇਹਨਾਂ ਦੇ ration card, Aadhaar card, vote card ਉਹ ਬਣੀ ਜਾਂਦਾ, ਉਹ ਬਰਾਬਰ ਦੇ ਹੱਕਦਾਰ ਬਣੀ ਜਾਂਦੇ।
ਉਹ ਗਲਤ ਕਰਦਾ ਜੀ।
ਵੱਡੀ ਗੱਲ ਤਾਂ ਇੱਥੇ ਉਹ ਬੈਠੇ ਨੇ ਕਿਤੇ ਮਰਜ਼ੀ ਬੈਠੇ ਨੇ।
ਜ਼ਮੀਨਾਂ ਉਹ ਲੈਣ ਲੱਗ ਗਿਆ ਕੇ।
ਹਾਂਜੀ ਹਾਂਜੀ ਹਾਂ।
ਤੇ ਦੇਖੋ ਇੱਥੇ ਕੱਲ ਮੈਂ ਬਹਾਦਰਪੁਰ ਪਿੰਡ ਗਿਆ, ਉਹ ਕਹਿੰਦੇ ਵੀ ਬਰੇਟੇ ਇੱਕ ਭਈਏ ਨੇ ਗੋਲ ਗੱਪਿਆਂ ਦੀ ਰੇਹੜੀ ਦੇ ਸਿਰ ਤੇ 40 ਲੱਖ ਦੀ ਦੁਕਾਨ ਲੈ ਲਈ, 80 ਲੱਖ ਦੀ ਕੋਠੀ ਪਾ ਲਈ। ਅੱਛਾ, ਗੱਲ ਹੋਰ ਵੀ ਹੈ, ਜਿੰਨੇ ਕ੍ਰਿਮੀਨਲ ਬੰਦੇ ਨੇ ਯੂਪੀ ਬਿਹਾਰ ਕ੍ਰਾਈਮ ਕਰਦੇ ਆ, ਉਹ ਉੱਥੋਂ ਭੱਜ ਕੇ ਇੱਧਰ ਆ ਜਾਂਦੇ ਆ। ਆਪਾਂ ਨੂੰ ਵੀ ਪਤਾ ਬੰਦੇ ਚੰਗੇ ਆ ਮਾੜੇ ਆ ਕੌਣ, ਆਪਾਂ ਜਾਣਦੇ ਨਹੀਂ ਉਹਨਾਂ ਬਾਰੇ।
ਆਜੋ ਗਾਹਾਂ ਆਜੋ।
ਉਹ ਬਈ ਇਹ ਪੂਰੀ ਗੌਰ ਨਾਲ ਸੁਣ ਰਹੇ ਨੇ ਬਾਈ ਕੀ ਬੋਲ ਰਿਹਾ।
ਉਹ ਖੜਾ ਰਾਜੂ। ਅੱਛਾ, ਹੋਰ ਦੇਖ ਲਓ, ਤੈਨੂੰ ਮੈਂ ਦੱਸਦਾ ਬਈ ਇਹਦਾ ਨਾਂ ਹੁੰਦਾ ਰਾਜੂ, ਰਾਮੂ, ਸ਼ਾਮ ਲਾਲ ਹੈਂ। ਭਈਆ ਰਾਣੀ ਦਾ ਨਾਂ ਹੁੰਦਾ ਸੀਮਾ ਦੇਵੀ, ਬਿਮਲਾ ਰਾਣੀ।
ਹੈਗੀ ਆ ਬਿਮਲਾ ਰਾਣੀ ਜੀ।
ਆਹ ਜਵਾਕਾਂ ਦੇ ਨਾਂ ਕੀ ਰੱਖਣ ਲੱਗ ਗਏ ਕਹਣ? ਕਰਮਜੀਤ ਸਿੰਘ, ਸਰਬਜੀਤ ਸਿੰਘ, ਕੁੜੀਆਂ ਦੇ ਨਾਂ
ਹਾਂ, ਨਸਲ ਬਦਲ, ਨਸਲ ਬਦਲ ਗਈ।
ਉਹ ਸਿੰਘ ਤੇ ਕੌਰ ਰੱਖਣ ਲੱਗ ਗਏ। ਐਂ ਵੀ ਚੱਲ ਪਿਆ ਕੰਮ। ਜਿੰਨਾ ਰਾਖਵੇਂ ਕਰਦਾ ਕੋਟਾ ਗਰੀਬਾਂ ਦਾ, ਉਹ ਰਾਸ਼ਨ ਮਿਲਦਾ ਸੀ ਪੰਜਾਬੀਆਂ ਨੂੰ, ਗਰੀਬਾਂ ਨੂੰ ਕੋਈ ਹੋਰ ਸਹੂਲਤ ਮਿਲਦੀ ਸੀ, ਉਹ ਸਾਰੇ ਭਈਏ ਲੈਣ ਲੱਗ ਗਏ। ਉਹ ਵੀ ਉਧਰ ਵੀ ਡਾਕਾ ਪੈ ਗਿਆ ਗਰੀਬਾਂ ਦੇ ਹੱਕ ਤੇ। ਇਹ ਤਾਂ ਬਹੁਤ ਗਲਤ ਕਰੀ ਬੈਠੇ ਹੋ ਬਾਈ।
ਇਹ ਤਾਂ ਹੈ ਤਾਂ ਜੀ ਸਾਰਾ ਇਸ ਤਰ੍ਹਾਂ ਵੀ ਜਿਵੇਂ ਹੁਣ ਯੂਥ ਦੇਖਦਾ ਵੀ ਅੱਗੇ ਨੂੰ ਕੁਛ ਦਿਖਦਾ ਨਹੀਂ, ਯੂਥ ਬਾਹਰ ਨਿਕਲ ਜਾਂਦਾ ਹੈ।
ਬਾਹਰ ਨੂੰ ਗੱਲ ਇਉਂ ਆ ਜੀ, ਮੇਰੀ ਗੱਲ ਸੁਣੋ।
ਹਾਂਜੀ ਹਾਂ।
ਹੁਣ ਮੈਨੂੰ ਦੱਸੋ, ਬਾਹਰ ਝਾੜਾਂ ਨੂੰ ਲੱਗਦੇ ਆ ਵੀ ਤੋੜ ਲਿਆਉਣੇ ਆ। ਆਪਾਂ ਹੁਣ ਭਈਏ ਦੀ ਗੱਲ ਤੁਹਾਨੂੰ ਮੈਂ ਸੁਣਾਈ ਹੈ ਵੀ ਜੇ ਇੱਕ ਭਈਆ ਇੱਕ ਰੇਹੜੀ ਦੇ ਸਿਰ ਤੇ ਕੋਠੀਆਂ ਪਾ ਸਕਦਾ, ਦੁਕਾਨਾਂ ਲੈ ਸਕਦਾ ਲੱਖਾਂ ਰੁਪਈਆ ਦੀਆਂ, ਤੇ ਸਾਡੇ ਮੁੰਡੇ ਕਹਿੰਦੇ ਕੰਮ ਨਹੀਂ।
ਹੁਣ ਇੱਥੇ ਆਪਾਂ ਕੰਮ ਸਾਡੇ ਨੌਜਵਾਨ ਕਿੰਨਾ ਕਰਦੇ ਆ, ਜੇ ਅਸੀਂ 4-5 ਘੰਟੇ ਵੀ ਕੰਮ ਕਰਨ ਭੁੱਖੇ ਨਹੀਂ ਮਰਦੇ। ਬਾਹਰ ਅਲਾਰਮ ਲਾ ਕੇ ਸੌਂਦੇ ਆ, ਤੜਕੇ ਕੰਮ ਤੇ ਜਾਣਾ। 18 18, 20-20 ਘੰਟੇ, 15-15 ਘੰਟੇ ਕੰਮ ਕਰਦੇ ਆ। ਨਾਲੇ ਹੁਣ ਡਿਪਰੈਸ਼ਨ ਦਾ ਸ਼ਿਕਾਰ ਹੋ ਗਏ, ਕੰਮ ਰਿਹਾ ਨਹੀਂ ਉੱਥੇ।
ਬਾਕੀ ਨਸ਼ਿਆਂ ਤੋਂ ਲੋਕ ਡਰ ਰਹੇ ਨੇ ਜੀ, ਨਸ਼ਿਆਂ ਤੋਂ ਹਰੇਕ ਕਹਿੰਦਾ ਆਪਦਾ ਮੁੰਡਾ ਹੈ, ਚਾਹੇ ਬਾਹਰ ਜ਼ਿਆਦਾ ਹੀ ਹੈ।
ਉੱਥੇ ਤਾਂ ਕੁੜੀਆਂ ਖਾਣ ਲੱਗ ਗਈਆਂ।
ਹਾਂ, ਬਾਹਰ ਜ਼ਿਆਦਾ, ਪਰ ਲੋਕ ਇੱਥੋਂ ਇਹੀ ਜਿਹੜੇ
ਮੁੰਡੇ ਅੱਡੋ ਅੱਡ ਕੁੜੀਆਂ ਖਾਣ ਲੱਗ ਗਈਆਂ ਉੱਥੇ।
ਗੱਲ ਤਾਂ ਉਹੀ ਹੈ ਜੀ।
ਅੱਛਾ, ਹੁਣ ਗੁੱਸਾ ਨਾ ਕਰੋ, ਸਾਡੇ ਮੁੰਡੇ ਕੁੜੀਆਂ ਗਲਤ ਰਾਹਾਂ ਤੇ ਹੀ ਪੈ ਗਏ, ਜੋ ਪੈਸਾ ਨਹੀਂ ਬਣਦਾ।
ਹਾਂ, ਪੈਸੇ ਦੀ ਸਾਰੀ ਦੌੜ ਚ।
ਹੁਣ ਇੱਥੋਂ 30, 35, 40 ਲੱਖ ਜਾ ਕੇ ਲਾ ਕੇ ਜਾਂਦੇ ਹੋ, ਉੱਥੇ ਬਣਦੇ ਨਹੀਂ। ਮਗਰ ਕੁੜੀ ਮਾਂ ਪਿਓ ਨੂੰ ਕੀ ਕਹੇ ਵੀ ਉੱਥੇ ਪੈਸੇ ਨਹੀਂ ਬਣਦੇ। ਚਾਰ ਚਾਰ, ਪੰਜ ਪੰਜ, ਸੱਤ ਸੱਤ ਕੁੜੀਆਂ, 15 15, 20 ਮੁੰਡੇ ਇਕੱਠੇ ਬੇਸਮੈਂਟਾਂ 'ਚ ਰਹਿੰਦੇ ਆ। ਸੰਗ ਨਹੀਂ, ਸ਼ਰਮ ਨਹੀਂ ਕੋਈ। ਉਹ ਉੱਥੇ ਰੋਕਣ ਟੋਕਣ ਵਾਲਾ ਕਿਹੜਾ ਹੈਗਾ ਕੋਈ?
ਅਣਖ ਇੱਜ਼ਤ ਮਰ ਗਈ।
ਖਤਮ। ਅਸੀਂ ਗੁਆਂਢ ਮੱਥੇ ਨਹੀਂ ਭੇਜਦੇ ਕੁੜੀ ਕੱਲੀ। ਵੀ ਇਹ ਨਾਲੇ ਚਾਚੇ ਦਾ ਇਹਦਾ ਘਰ ਨਹੀਂ ਹੁੰਦਾ ਗੁਆਂਢ। ਵੀ ਮੁਟਿਆਰ ਕੁੜੀ ਆ, ਭੇਜਣੀ ਨਹੀਂ। ਤੇ ਉਹ ਭੇਜਣ ਲੱਗ ਗਏ ਸੱਸ ਨੂੰ ਬਾਅਦ ਹੈ ਹੀ ਨਹੀਂ ਸਾਡਾ ਕੋਈ। ਅਸੀਂ ਇਸ ਪੱਖੋਂ ਜਮਾਂ ਹੀ ਖਤਮ ਹੋਏ ਪਏ ਹਾਂ। ਤੁਸੀਂ ਦੇਖੋ, ਆਪਾਂ 715 ਪਹਿਲਾਂ ਮਰਵਾਇਆ, 13 ਮਹੀਨੇ ਦਿੱਲੀ ਬੈਠੇ।
ਮਰ ਗਏ।
ਹੁਣ ਆਪਾਂ ਉੱਥੇ ਮੋਰਚੇ ਬੈਠੇ, ਸ਼ੰਭੂ ਖਨੌਰੀ ਗੋਲੀਆਂ ਖਾਈ ਜਾਂਦੇ ਆ, ਡਾਂਗਾਂ ਖਾਈ ਜਾਂਦੇ, ਲੱਤਾਂ ਬਾਹਾਂ ਦਬਾਈ ਜਾਂਦੇ ਆ। ਤੇ ਕਣਕ ਵੇਚਣ ਬਾਅਦ ਸਿੱਧੀ 40% ਕਣਕ ਲੋਕਾਂ ਨੇ ਸਿੱਧੀ ਵੇਚੀ ਹੈ। ਗਾਹਾਂ ਨੂੰ 80% ਦੁੱਗਣੀ ਹੋਈ, ਤੀਜੇ ਸਾਲ ਮੰਡੀਆਂ ਬੰਦ ਆ, ਮਾਰਕੀਟ ਕਮੇਟੀਆਂ ਬੰਦ ਆ, ਸਰਕਾਰੀ ਖਰੀਦ ਬੰਦ ਆ। ਫਿਰ ਹੁਣ 10-20 ਰੁਪਏ ਵੱਧ ਦਿੰਦੇ ਹੋਣੇ ਆ ਕੁਆਂਟਲ ਮਗਰ, ਐਂ ਭੱਜ ਜਾਂਦੇ ਆ।